ਸਰ, ਹੁਣ ਉਹਨਾਂ ਜਿਹੜੀ ਛਾਪੇਮਾਰੀ ਕੀਤੀ ਹੈ, ਕਿਹੜੀ ਜਗ੍ਹਾ ਹੈ ਤੇ ਕੀ ਕੁਝ ਇੱਥੋਂ ਜਿਹੜਾ ਮਿਲਿਆ?
ਇਹ ਅਸੀਂ ਦਿੱਲੀ ਗੇਟ ਦੇ ਇਨਸਾਈਡ ਹੀ ਹੈ ਤੇ ਇਹ ਹੈ ਵਿੱਕੀ ਚਾਟ ਭੰਡਾਰ। ਅਸੀਂ ਇੱਥੇ ਆਏ ਹਾਂ, ਇੱਥੇ ਅਸੀਂ ਚੈਕਿੰਗ ਕੀਤੀ ਹੈ। ਇਹਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਹਦਾ ਇੱਕ ਅਸੀਂ ਅਨਹਾਈਜੀਨਿਕ ਚਲਾਨ ਕਰ ਦਿੱਤਾ ਹੈ ਤੇ ਇੱਕ ਅਸੀਂ ਸੈਂਪਲ ਲੈ ਰਹੇ ਹਾਂ ਤੇ ਮਿਰਚਾਂ ਦਾ। ਹਾਂਜੀ।
ਸਰ, ਜਿਹੜਾ ਇਹ ਤਿਆਰ ਕੀਤਾ ਹੋਇਆ ਫੂਡ, ਉਹਦੇ 'ਚ ਵੀ ਖਾਮੀਆਂ ਪਾਈਆਂ?
ਤਿਆਰ ਕੀਤੇ ਚ ਦੇਖੋ, ਜਿਹੜਾ ਮੇਨ ਬਣਾ ਰਿਹਾ ਨਾ ਜਿੱਥੇ, that is very very unhygienic. ਤੇ ਆਬਵੀਅਸ ਜੀ ਗੱਲ ਹੈ, ਜਦੋਂ ਅਨਹਾਈਜੀਨਿਕ ਕੰਡੀਸ਼ਨਸ 'ਚ ਕੋਈ ਚੀਜ਼ ਬਣੂਗੀ ਤੇ ਉਹ ਸਾਫ਼ ਸੁਥਰੀ ਨਹੀਂ ਕਹਿਲਾ ਸਕਦੀ।
ਸਰ, ਸ਼ਹਿਰ ਦੇ ਵੱਖ-ਵੱਖ ਜਗ੍ਹਾ ਦੇ ਉੱਪਰ ਅੱਜ ਛਾਪੇਮਾਰੀ ਕੀਤੀ ਜਾ ਰਹੀ ਹੈ। ਜਿਹੜੇ ਲੋਕਾਂ ਨੂੰ ਕੋਈ ਜਿਹੜੀ ਸੁਵਿਧਾਵਾਂ ਜਿਹੜੀਆਂ ਪੈਸੇ ਦੇ ਕੇ ਵੀ ਉਹਨਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ।
ਹਾਂਜੀ, ਬਿਲਕੁਲ, ਇਹ ਬਹੁਤ ਹੀ ਗਲਤ ਹੈ ਜੀ। ਤੇ ਤਾਂ ਹੀ ਅਸੀਂ ਐਵਰੀ ਡੇ ਲਗਭਗ ਸਾਡਾ ਹਰ ਹਫਤੇ ਕੁਛ ਨਾ ਕੁਛ ਸਾਡੇ ਚੈਕਿੰਗ ਦੇ ਸਾਨੂੰ ਆਰਡਰਸ ਆਉਂਦੇ ਆ। ਤੇ ਕੁਛ ਮਾਨਯੋਗ ADC ma'am ਨੇ ਵੀ ਸਾਨੂੰ ਕਿਹਾ ਕਿ ਹੁਣ ਜਿਹੜਾ ਮੌਨਸੂਨ ਸੀਜ਼ਨ ਹੈ, ਆਪਣੀ ਚੈਕਿੰਗ ਵੱਧ ਤੋਂ ਵੱਧ ਕਰੋ। ਸਪੈਸ਼ਲੀ ਜਿਹੜਾ ਮੌਨਸੂਨ ਸੀਜ਼ਨ 'ਚ ਕੀ ਹੈ, ਡੇਂਗੂ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ, ਹੋਰ ਟਾਈਫਾਇਡ ਜਾਂ ਹੋਰ ਵਾਟਰ ਬੋਰਨ ਡਿਸੀਜ਼ਸ ਬਹੁਤ ਜ਼ਿਆਦਾ ਹੋ ਜਾਂਦੀ ਹੈ। ਉਹਦੇ ਕਰਕੇ ਸਾਡੀ ਚੈਕਿੰਗ ਵੀ ਪੂਰੇ ਜ਼ੋਰ ਸ਼ੋਰ ਨਾਲ ਅਸੀਂ ਕਰ ਰਹੇ ਹਾਂ ਤੇ ਜੋ ਵੀ ਕੋਈ ਗਲਤ ਕਰੇਗਾ ਜਾਂ ਕਰ ਰਿਹਾ ਹੈ, ਅਸੀਂ ਉਹਨਾਂ ਦੇ ਪੂਰੇ ਤਰੀਕੇ ਨਾਲ ਚੈਕਿੰਗ ਕਰਾਂਗੇ।
ਸਰ, ਅੱਜ ਸਿਰਫ ਹਾਈਜੀਨ ਦਾ ਚਲਾਨ ਕੱਟਿਆ ਗਿਆ ਇਹਨਾਂ ਦਾ?
ਇਹ ਸੈਂਪਲਸ ਵੀ ਲੈ ਰਹੇ ਹਾਂ ਜੀ। ਆਹ ਦੇਖੋ, ਮੈਂ ਮਿਰਚਾਂ ਦਾ ਸੈਂਪਲ ਲੈ ਰਿਹਾ ਜੀ।
ਅੱਜ ਕਿੰਨੀਆਂ ਥਾਵਾਂ ਤੇ ਜਿਹੜੀ ਛਾਪੇਮਾਰੀ ਕੀਤੀ ਗਈ ਹੈ?
ਅਸੀਂ ਲਗਭਗ ਦੋ ਤੋਂ ਤਿੰਨ ਥਾਵਾਂ ਤੋਂ ਚੈਕਿੰਗ ਕੀਤੀ ਹੈ ਜੀ।
ਕੀ ਨਾਮ ਕੀ ਤੁਹਾਡਾ?
ਇਸ਼ਾਨ ਬਾਂਸਲ।
ਮੇਰਾ ਨਾਮ ਰਾਜ ਕੁਮਾਰ ਜੀ।
ਰਾਜਕੁਮਾਰ ਜੀ, ਸਭ ਤੋਂ ਮਸ਼ਹੂਰ ਫਿਰੋਜ਼ਪੁਰ ਦੀ ਤੁਹਾਡੀ ਦੁਕਾਨ ਆ ਤੇ ਕਾਫੀ ਜਿਹੜੀ ਗੰਦਗੀ ਆ ਉਹ ਪਾਈ ਹੋਈ ਹੈ।
ਗੰਦਗੀ ਸਰ, ਜਿਹੜਾ ਤੇਲ ਦਾ ਕੰਮ ਹੁੰਦਾ ਹੈ, ਤੇਲ ਡੁੱਲਦਾ ਰਹਿੰਦਾ। ਰੋਜ਼ ਸਵੇਰੇ ਕੜਾਹੀਆਂ ਪਾਈਦਾ, ਕਦੇ ਕੜਾਹੀ ਡਿੱਗ ਪੈਂਦੀ ਹੈ, ਕਦੇ ਕਿਸੇ ਬੰਦੇ ਦੇ ਹੱਥ 'ਤੇ ਤੇਲ ਪੈ ਜਾਂਦਾ। ਉਹਦੇ ਕਰਕੇ ਮਾੜਾ ਜਿਹਾ ਲੱਗਦਾ ਹੀ ਉਹਨਾਂ ਨੂੰ ਚਿਪ ਚਿਪ ਉਹਦੇ ਕਰਕੇ ਧਿਆਨ ਕਰਾਂਗੇ, ਗਾਂਹ ਤੋਂ ਪੂਰਾ ਧਿਆਨ ਕਰਾਂਗੇ ਇਸ ਚੀਜ਼ ਦਾ।
ਪਰ ਦੇਖਣ 'ਚ ਲੱਗਦਾ ਨਹੀਂ ਕਿ ਉਹ ਇੱਕ ਦਿਨ ਦੀ ਜਿਹੜੀ ਗੰਦਗੀ ਹੋਊਗੀ।
ਬਈ ਅੱਜ ਕੱਲ੍ਹ ਨਾ ਸਾਡੇ ਸਾਰੇ ਮੁੰਡੇ ਗਏ, ਛੇ ਮੁੰਡੇ ਮਾਤਾ ਦੇ ਗਏ ਨੇ। ਮਾਤਾ ਦੇ ਜਾਣ ਕਰਕੇ ਸਾਡੇ ਕੋਲ ਥੋੜ੍ਹਾ ਜਿਹਾ ਇਸ ਚੀਜ਼ 'ਤੇ ਧਿਆਨ ਨਹੀਂ ਦਿੱਤਾ ਜਾਂਦਾ।
ਨਹੀਂ, ਜਿਵੇਂ ਉੱਥੇ ਦੇਖਿਆ ਗਿਆ ਵੀ ਜਿਵੇਂ ਉਹਦੇ ਤੇਲ ਜੰਮਿਆ ਪਿਆ ਹਰ ਜਗ੍ਹਾ ਦੇ ਉੱਪਰ, ਉਹ ਤੇਲ ਲੱਗਦਾ ਨਹੀਂ ਕਿ 4-5 ਦਿਨਾਂ ਦਾ, ਉਹ ਐਂ ਲੱਗਦਾ ਵੀ ਕਾਫੀ ਪੁਰਾਣਾ, ਕਾਫੀ ਮਹੀਨਿਆਂ ਦਾ ਜੰਮਿਆ।
ਨਹੀਂ ਸਰ।
ਔਰ ਉਸੇ ਦੇ ਵਿੱਚ ਹੀ ਤੁਸੀਂ ਹਰ ਚੀਜ਼ ਨੂੰ ਬਣਾਈ ਜਾ ਰਹੇ ਹੋ।
ਨਹੀਂ, ਤੇਲ ਦੇ ਵਿੱਚ ਤਾਂ ਜੀ, ਤੇਲ ਤਾਂ ਰੋਜ਼ ਹੀ ਬਾਈ ਜਿੰਨਾ ਨਾਲ ਕੋਈ ਗਰੀਸ ਵਾਲਾ ਅੱਧ ਅੱਧ ਭਾਅ ਚ ਲੈ ਜਾਂਦੇ ਨੇ।
ਆਸ-ਪਾਸ ਜਿੱਥੇ ਜਗ੍ਹਾ ਬਣ ਰਹੀ ਹੈ, ਸਮਾਨ ਬਣ ਰਿਹਾ ਹੈ, ਉੱਥੋਂ ਦੀ ਜਿਹੜੀ ਜਗ੍ਹਾ ਹੈ ਉਹ ਬਹੁਤ ਜਿਹੜੀ ਹੈ ਉਹ ਗੰਦਗੀ ਉੱਥੇ ਰਹੀ ਹੈ।
ਹਾਂਜੀ। ਨਹੀਂ, ਗੰਦਗੀ ਨਹੀਂ, ਉਹ ਤੇਲ ਡੁੱਲ ਜਾਂਦਾ, ਇੱਕ ਵਾਰੀ ਕੜਾਹੀਆਂ ਡੁੱਲ ਜਾਂਦੀਆਂ, ਉਹਦੇ ਕਰਕੇ ਐਵੇਂ ਲੱਗਦਾ ਹੈ। ਜਦੋਂ ਜਿਹੜੀ ਚੀਜ਼ ਜਿਹਦੇ ਭੱਠੀਆਂ ਚੱਲੀਆਂ ਤੇ ਕਾਲਖ ਹੋਏਗੀ ਹੋਏਗੀ ਸਰ। ਹੁਣ ਥੱਲੇ ਇੱਥੇ ਭੱਠੀ ਨਹੀਂ ਚੱਲਦੀ, ਸਾਰੀ ਸਫਾਈ ਹੈ ਬਿਲਕੁਲ ਓਕੇ।
ਉੱਪਰ ਨੂੰ ਤੁਹਾਡਾ ਸਮਾਨ ਜਿਹੜਾ ਉਹ ਢਕਿਆ ਨਹੀਂ ਹੋਇਆ, ਨੰਗਾ ਪਿਆ ਹੋਇਆ, ਲੱਗਦਾ ਨਹੀਂ ਕਿਤੇ ਨਾ ਕਿਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਜਿਹੜਾ ਉਹ ਕੀਤਾ ਜਾ ਰਿਹਾ?
ਨਹੀਂ ਨਹੀਂ ਸਰ, ਢੱਕ ਕੇ ਰੱਖਦੇ, ਥੱਲੇ ਸਮਾਨ ਬਣ ਕੇ ਸਾਡੇ ਕੋਲ ਥੱਲੇ ਆ ਜਾਂਦਾ। ਹੁਣ ਇੱਕ ਵਾਰੀ ਜਦੋਂ ਬਣ ਕੇ ਠੰਡਾ ਹੋਏਗਾ, ਫਿਰ ਥੱਲੇ ਆਏਗਾ ਨਾ।
ਇਸ ਟਾਈਮ ਵੀ ਸਮਾਨ ਜਿਹੜਾ ਤੁਹਾਡਾ ਉਹ ਬਿਨਾਂ ਕੱਪੜੇ ਤੋਂ ਉੱਪਰ ਪਿਆ ਹੋਇਆ।
ਤੁਸੀਂ ਨਹੀਂ, ਹੁਣ ਤਾਂ ਸਾਰਾ ਢੱਕਦਾ ਜੀ, ਸਾਰਾ ਢੱਕ ਕੇ ਰੱਖੀਦਾ ਜੀ। ਹਾਂਜੀ, ਅਸੀਂ ਬਣਾਉਂਦੇ ਹੀ ਥੋੜਾ ਸੌਦਾ ਆਪ ਹੀ, ਦੋ ਭਰਾ ਮਿਹਨਤ ਕਰਨੇ, ਦੋ ਹੀ ਬਣਾਉਂਦੇ ਜੀ।
ਤੁਹਾਡੇ ਕੋਲ ਲੋਕ ਜਿਹੜੇ ਨੇ ਤੁਹਾਡਾ ਨਾਮ ਦੀਆਂ ਪੁਰਾਣੀ ਦੁਕਾਨ ਸਮਝ ਕੇ ਆਉਂਦੇ ਆ, ਪਰ ਤੁਹਾਨੂੰ ਖੁਦ ਨੂੰ ਨਹੀਂ ਲੱਗਦਾ ਵੀ ਤੁਸੀਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੋ?
ਹਾਂਜੀ। ਨਹੀਂ, ਅਸੀਂ ਦੇਖੋ ਚੀਜ਼ 'ਚ ਕੋਈ ਵੀ ਅਸੀਂ ਕੰਪਨੀ ਦੇ ਮਸਾਲੇ ਵਰਤਦੇ ਹਾਂ, ਕੰਪਨੀ ਦੇ MDH ਦੇ ਮਾਲ ਵਰਤਦੇ ਹਾਂ। ਕੋਈ ਵੀ ਅਸੀਂ ਦੇਸੀ ਕੰਮ ਤਾਂ ਕਰਦੇ ਨਹੀਂ ਜਿਹੜਾ।
ਅੱਜ ਸਿਹਤ ਵਿਭਾਗ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਉਹਨਾਂ ਨੇ ਆ ਕੇ ਵੇਖਿਆ ਕਿ ਉੱਪਰ ਥੋੜਾ ਧਿਆਨ, ਉਹ ਕਹਿੰਦੇ ਜ਼ਰੂਰ ਦਿਓ ਜੀ, ਸਫਾਈ ਵੱਲ ਥੋੜਾ ਹੋਰ ਜ਼ਿਆਦਾ ਧਿਆਨ ਦਿਓ, ਬਸ ਇਹ ਕਹਿ ਰਹੇ।
ਬਸ ਇਹੀ ਹੋਇਆ ਜੀ, ਕੁਛ ਹੋਰ ਕਾਰਵਾਈ ਨਹੀਂ ਕੀਤੀ ਗਈ?
ਹਾਂਜੀ ਹਾਂਜੀ। ਬਸ ਕਾਰਵਾਈ ਕਰਦੇ ਪਈ ਹੈ ਆਪਣੀ, ਜੋ ਵੀ ਉਹਨਾਂ ਦੀ ਬਣਦੀ ਕਾਰਵਾਈ ਤਾਂ ਆਪਣੇ ਕਰਨਗੇ ਕਰਨਗੇ ਜੀ। ਉਹਨਾਂ ਦੀ ਡਿਊਟੀ ਹੈ, ਜੋ ਅਫਸਰਾਂ ਦੀ ਡਿਊਟੀ ਅਫਸਰਾਂ ਨੇ ਕਰਨੀ ਹੈ।